ਤਰਨਤਾਰਨ ਦੇ ਵਿੱਚ ਕਿਸਾਨ ਵੀਰੋ ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਐਡਰੈਸ ਇੱਕ ਵਾਰੀ ਬਾਈ ਦਾ ਜਰੂਰ ਕਨਫਰਮ ਕਰ ਲਿਓ ਪਿੰਡ ਝਾਮਕੇ ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਬਾਜੀ ਦਾ ਨਾਮ ਆ ਪ੍ਰਤਾਪ ਸਿੰਘ ਸ਼ਾਹ ਜਿਨ੍ਹਾਂ ਦੇ ਫਾਰਮ ਤੇ ਅੱਜ ਪਹੁੰਚੇ ਆ ਵੀਡੀਓ ਬਣਾਉਣ ਆਠ ਮਜਾਂ ਦੇ ਵਿੱਚ ਦਿਖਾਵਾਂਗੇ ਤੇ ਅੱਠੇ ਮਜਾਂ ਜਿਹੜੀਆਂ ਸੋਈਆਂ ਸੋਈਆਂ ਹੋਣਗੀਆਂ 6 ਮਜਾਂ ਬੱਚਿਆਂ ਆ ਤੇ 2 ਮਜਾਂ ਬਿਨਾਂ ਬੱਚਿਆਂ ਤੋਂ ਆ ਰੇਡ ਵੀ ਬਿਲਕੁਲ ਨੋਰਮਲੀ ਹੋਣਗੀ ਜੀ ਵੀਡੀਓ ਐਂਡ ਤੱਕ ਜਰੂਰ ਦੇਖਿਓ ਸਭ ਤੋਂ ਪਹਿਲਾਂ ਵੀਰਾਂ ਨੂੰ ਬੇਨਤੀ ਆ ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ ਪਸ਼ੂ ਦੀ ਨਰਖ ਪ੍ਰਖ ਜਿਹੜੀ ਕਰਨੀ ਆ ਉਹ ਤੁਸੀਂ ਆਪ ਆਕੇ ਕਰਨੀ ਹੁੰਦੀ ਆ ਆਪਣਾ ਹੱਕ ਸਮਝ ਕੇ ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲੰਬੜੀ ਗੱਲ ਨਾ ਹੋਵੇ ਠੀਕ ਹੈ ਜੀ ਜਾਣਕਾਰੀ ਆਪਾਂ ਨੂੰ ਜਣਗੇ ਵੀਰ ਗੁਰਪ੍ਰੀਤ ਆਮ ਸਿੰਘ ਆਪਣੇ ਨਾਲ ਅਜੇ ਇਹਨਾਂ ਮੱਜਾਂ ਦੀ ਆਪਣੀ ਸਾਰੀ ਡਿਟੇਲ ਦੱਸਾਂਗੇ ਐਂਡ ਤੱਕ ਵੀਡੀਓ ਜਰੂਰ ਦੇਖਿਓ ਜੀ ਹਾਂਜੀ ਬਾਈ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਮਹਾਰਾਜ ਹੋਰ ਬਾਈ ਜੀ ਠੀਕ ਠਾਕ ਵਧੀਆ ਵਧੀਆ ਜੀ ਔਰ ਖੈਰਾ ਡੇਰੀ ਫਾਰਮ ਆਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਆਪਣਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਮਹਾਰਾਜ ਇਹ ਰਿਕੁਐਸਟ ਬੇਨਤੀ ਕਰਦੇ ਹਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਲਾਈਕ ਕਰੋ ਸ਼ੇਅਰ ਕਰੋ ਫਾਲੋ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰੋ ਬਹੁਤ ਬਹੁਤ ਧੰਨਵਾਦ ਜੀ ਗਲਤੀ ਚ ਹੋਣੇ ਭੈਣ ਭਰਾਵਾਂ ਨੂੰ ਥੋੜਾ ਜਨਾ ਠੰਡ ਦਾ ਕਰਕੇ ਸਰੀਰ ਥੋੜਾ ਢਲਾ ਢੋਲਾ ਹੋ ਗਿਆ ਹੈ ਇਹ ਕਮਾਲ ਘਟ ਲੱਭਣ ਦੇ ਠੀਕ ਹੈ ਜੀ ਆ ਕਰਕੇ ਨਾ ਫੋਨ ਤੁਹਾਨੂੰ ਵੜੇ ਆਏ ਆ ਤੇ ਆਪਾਂ ਨੂੰ ਤੇ ਬ੍ਰੇਕ ਲੱਗੀ ਥੋੜੀ ਠੀਕ ਹੈ ਜੀ ਆਓ ਚਲੋ ਜੀ ਸਰੀਰ ਦੇ ਨਾਲ ਹੀ ਹਾਂਜੀ ਹਾਂਜੀ ਤੇ ਡੰਗਰ ਤੇ ਦਾ ਹੀ ਅੱਜ ਦੋ ਨਗ ਵੇਗ ਗਏ 8 ਹੋਣਗੇ ਹੁਣ ਆਪਣੇ 8 ਮੱਝ ਹੈ ਨਾ ਹਾਂਜੀ 5 ਬੱਚਿਆਂ ਵਾਲੀਆਂ ਜੇ ਇੱਕ ਬੂਛੀ ਵਾਲੀ ਇੱਕ ਬੱਚੇ ਤੋਂ ਬੜਾ ਠੀਕ ਹੈ ਜੀ ਹਾਂਜੀ ਹਾਂਜੀ ਠੀਕ ਹੈ ਜੀ ਤੇ ਸ਼ੁਰੂ ਕਰ ਲਈ ਆਪਾਂ ਪਹਿਲੇ ਨੰਬਰ ਤੋਂ ਹਾਂਜੀ ਦੱਸੋ ਜੀ ਡਿਟੇਲ ਦੇ ਬਾਰੇ ਇਹ ਭਾਜੀ ਸੂਆ ਦੁੱਜਾ ਜੀ ਜੀ ਤੇ ਸਿੰਗ ਜਿਹੜਾ ਨਾ ਜਮਾਂਦਰੂ ਟੁੱਟਾ ਹੈ ਨਾ ਅੱਛਾ ਜੀ ਇੱਕ ਸਿੰਗ ਟੁੱਟਾ ਹੈ ਨਾ ਹਾਂਜੀ ਹਾਂਜੀ ਦੋ ਦੂਗੇ ਇਸ ਲਈ 8 ਕਿਲੋ ਠੀਕ ਹੈ ਜੀ ਤੇ ਮਗਰੇ ਗਾਜੀ ਕਟਾ ਇਹ ਤੇ ਮਗਰੇ ਕਟਾ ਹੈ ਨਾ ਜੀ ਹਾਂਜੀ ਹਾਂਜੀ ਲੈ ਕਟਾ ਜੀ ਮਗਰੇ ਦੇ ਸੂਈ ਨੂੰ ਕੋਲ ਵਾਲੇ 2 ਕੋਇਲ ਵਾਲੇ 2.5 ਆ ਵਡਾ ਕਟਾ ਜੀ ਹਾਂਜੀ ਕੋਇਲ ਵਾਲੇ ਲੈ ਯਾਰ ਚੋਪਰ ਘਰੇ ਸਾਹਮਣੇ ਖਲੋਤਾ ਜੀ ਜੀ ਕੋਈ 2.5 ਮਹੀਨੇ ਲਾਲੇ ਜੀ ਹੈ ਨਾ ਹਾਂ 3 ਲਾਲੇ ਕੋਈ 2.5 ਲਾਲੇ 3 ਨਾਲੇ ਠੀਕ ਹੈ ਜੀ ਤੇ ਇਹ ਕਟੇ ਤੇ ਮਿਲਦੀ ਤੇ ਕਟਾ ਥੋੜਾ ਨਾ ਜ਼ੋਰ ਚ ਕਰਕੇ ਮੰਨ ਲਓ ਆਦੇ ਵੀ ਖੱਲੇ ਛੱਡ ਵੀ ਲੈਣੇ ਆ ਤੇ ਪਹਾੜੇ ਤੇ ਵੀ ਗਝਾਈ ਜੀ ਮਤਲਬ ਦੋਵੇਂ ਇਹ ਚੀਜ਼ਾਂ ਹੈਗੀਆਂ ਹਨ ਹਾਂਜੀ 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 ਪਹਾੜੇ ਦੇ ਵਿੱਚ ਦੁੱਲਦੀ ਆ ਬੱਚੇ ਦੇ ਵਿੱਚ ਦੁੱਲੇ ਦੁੱਧ 8 ਕਿਲੋ ਦੱਸਿਆ ਜੀ ਮੌਜੂਦ ਹਨ ਹਾਂਜੀ ਹਾਂਜੀ 8 ਕਿਲੋ ਦੁੱਧ ਦਾ ਠੀਕ ਹੈ ਜੀ ਹਾਂ ਤੇ ਕਿੰਨਾ ਰੇਟ ਦਾ ਕਰਨਾ ਜੀ ਰੇਟ ਭਾਈ ਜਾਲਾ ਨਹੀਂ ਤੇ 5-7000 ਦਾ ਤੇ ਕੱਟਾ ਹੀ ਜਾ ਮਗਰ ਹਾਂਜੀ ਭੈਣ ਭਰਾਵਾਂ ਵੇਖ ਲੈਣਾ ਵਾ ਵੀਡੀਓ ਚੋਂ ਜੱਪਾ ਬਕਾਤਾ ਹਾਂਜੀ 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 ਤੇ ਮੋਲ ਉਹਦਾ ਦੇ ਕਰਨੋਂ ਭਾਵੇਂ 60 65 ਵੀ ਕਰੀ ਜੀ ਜੀ 합ਦਾ ਜੀ ਪਰ ਆਪਾਂ ਦੇਣ ਲੈਣ ਲਣੀਆਂ ਗੱਲਾਂ ਕਰਨੀਆਂ ਹਾਂਜੀ ਹਾਂਜੀ ਇਹ ਦਾ ਪੂਰੇ 55000 ਦੇ ਵਿੱਚ ਪਹੁੰਚ ਜੀ 55000 ਹਾਂਜੀ ਹਾਂਜੀ ਠੀਕ ਹੈ 100 ਕਿਲੋਮੀਟਰ ਹਾਂ 100 ਕਿਲੋਮੀਟਰ ਤੱਕ ਨਾਲ ਕਟਾ ਵੀ ਨਾਲੇ ਦਵਾਂਗੇ ਠੀਕ ਹੈ ਜੀ ਤੇ ਗੱਡੀ ਆਪਦੀ ਲਏਓਗੇ ਤਾਂ 52000 ਦੇ ਨਹੀਂ ਦੇਣਾ 52000 ਹੈ ਨਾ ਜੀ ਕਿਰਾਇਆ ਤਾਂ ਲਓ ਜੀ ਦੋਸਤੋ 55000 ਰੁਪਏ ਦੇ ਵਿੱਚ 100 ਕਿਲੋਮੀਟਰ ਤੱਕ ਦੀ ਪਹੁੰਚ ਦੁੱਧ ਆਠ ਕਿਲੋ ਸੂਆ ਦੁੱਜਾ ਬੱਚਾ ਮਗਰ ਕਟਾ ਤੇ ਜੇ ਕੋਈ ਵੀਰ ਗੱਡੀ ਆਪਣੀ ਲਈ ਕਹਿੰਦਾ ਫਿਰ 52000 ਰੁਪਏ ਜੀ ਦੋਸਤੋ ਬਿਲਕੁਲ ਨਾਰਮਲ ਰੇਟ ਲਓ ਜੀ ਕਰਨਾ ਕਟਾ ਕਰਨਾ ਸਵੇਰੇ ਭਾਜੀ ਲੇਟ ਚੋ ਕੇ ਲਿਆਂਦਾ ਜੀ ਅੱਜ ਹੀ ਮਾਲ ਸ ਤੇ ਪਹਿਲੇ ਕੇ ਦੋ ਮਹੀਨੇ ਜਿਹੜੀਆਂ ਆਉਂਦੇ ਆ ਬੰਦਿਆਂ ਲੈ ਲਿਆ ਹੈਗੇ ਅੱਛਾ ਜੀ ਆ ਲੋ ਜੀ ਕਰ ਲੋ ਚੱਕ ਜੀ ਸੋਹਣੀ ਸੁਨਖੀ ਮਾਝਾ ਦੋਸਤੋ ਸਿੰਘ ਇਕਬੀਰ ਕਹਿੰਦਾ ਵੀ ਜਮਾਂਦਰੂ ਇਹ ਰ ਟੁੱਟਾ ਆ ਅੱਠ ਨਾਲ ਜਿਹੜੇ ਆ ਇਹ ਹੁਣ ਮੰਨ ਲਓ ਗੱਡੀ ਵਾਲਾ ਵਿਚਾਰਾ ਲਿਆਉਣ ਦੇ ਆ ਤੇ ਲਿਆਉਂਦੇ ਲਿਆਉਂਦੇ ਡੰਗਰ ਦਿਹਾੜੀ ਲੰਗੀ ਆ ਲੇ ਹਾਂ ਜੀ ਟਾਈਮ ਲੱਗ ਜਾਂਦਾ ਹਾਂ ਜੀ ਲੋ ਜੀ ਬਾਕੀ ਸਿਆਲੀ ਦੇਣੇ ਆ ਕਿਹੜਾ ਆਪਾਂ ਉਸੇ ਵਾਲੇ ਆਉਂਦੇ ਆ ਭੈਣ ਭਰਾਵਾਂ ਦੇ ਗੱਡੀ ਪੇਸ਼ ਕਰਤੀਆਂ ਦੇ ਠੀਕ ਹੈ ਜੀ ਲੋ ਜੀ ਕਰ ਲੋ ਚੱਕ ਜੀ ਬਿਲਕੁਲ ਨਾਰਮਲ ਰੇਟ ਤੋਂ ਜਿਹੜੀ ਸ਼ੁਰੂਆਤ ਕੀਤੀ ਗਈ ਹੈ ਇਸ ਤੋਂ ਅੱਗੇ ਸਤਨਾਗ ਹੋ ਰਿਹਾ ਡਿਟੇਲ ਆਪਾਂ ਇਕੱਲੇ ਇਕੱਲੇ ਨਗਦੀ ਪੁੱਛੀ ਜਾਵਾਂਗੇ ਦੱਸੀ ਜਾਵਾਂਗੇ ਤੁਹਾਨੂੰ ਨਾਲੋ ਇਥਣਾ ਸੋਨ ਦੀ ਕੁਆਲਿਟੀ ਕਰ ਲਓ ਚੈੱਕ ਬਹੁਤ ਵਧੀਆ ਥਣ ਹੂਣ ਵੜਿਆ ਇਹ ਭੈਣ ਭਰਾਵਾਂ ਦੇ ਆਹੋ ਜਿਹੇ ਚਾਰੇ ਸਨ ਜੇ ਬਰਾਬਰ ਹਾਂਜੀ ਧਾਰਾ ਪੂਰਾ ਚਾਰੇ ਸਨ ਬਰਾਬਰ ਹੁੰਦੇ ਮੈਂ ਨਾ ਜੀ ਬਰਾਬਰ ਚੋਕੇ ਖੜੇ ਦੋ ਡੰਗ ਆਪਣੇ ਘਰੇ ਠੀਕ ਹੈ ਜੀ ਆਓ ਜੀ ਦੋ ਨੰਬਰ ਤੇ ਗਾੜੀ ਭਾਜੀ ਵੱਡੀ ਮਹੀਂ ਜੀ ਦੁੱਧ 7 ਲੀਟਰ ਇਹਦੇ ਥਲੇ ਠੀਕ ਹੈ ਇਹਦਾ ਸੂਆ ਜੀ ਦੁੱਧ ਹੈ ਹਾਂਜੀ ਇਹਦੇ ਸੂਆ ਦੂਜਾ ਜੇ ਪਿਓਰ ਤੇ ਇਹ ਜਿਹੜੀ ਆ ਨਾ ਹਾਂ ਡੇਢ ਮਹੀਨਾ ਹੋ ਗਿਆ ਜੇ ਉਹ ਆਂਦੇ ਬਣੀ ਨੂੰ ਤੇ ਸੂਈ ਨੂੰ 3 1/2 ਮਹੀਨੇ ਇਹਦੇ ਵੀ ਬੱਚਾ ਦਾ ਜੀ ਨਹੀਂ ਇਹ ਬੱਚੇ ਤੋਂ ਬਣਾ ਅੱਛਾ ਜੀ ਇਹ ਤਾਂ ਹੀ ਮਿਲਦੀ 파ੜੇ ਤੇ ਅੱਛਾ 파ੜੇ ਦੇ ਮਿਲਦੀ ਹਾਂ ਦੁੱਧ 7 ਲੀਟਰ ਦੇ ਸਾਢੇ 3 ਮਹੀਨੇ ਦਾ ਟਾਈਮ ਸੂਈ ਨੂੰ ਸਾਢੇ 3 ਮਹੀਨਾ ਟਾਈਮ ਸੂਈ ਨੂੰ ਯਾ ਤਾਂ ਡੇਢ ਮਹੀਨੇ ਦੀ ਉਹ ਨਾ ਬਣੀ ਆ ਕਿ ਆਪਾਂ ਕੋਈ ਗਰੰਟੀ ਦੇ ਦਿੰਦੇ ਦੁੱਧ ਦੇ ਹਿਸਾਬ ਨਾਲ ਦੇਣੀ ਠੀਕ ਹੈ ਜੀ ਹਾਂਜੀ 7 ਕਿਲੋ ਦੁੱਧ ਜੀ ਹਾਂਜੀ 7 ਕਿਲੋ ਦੱਸੋ ਜੀ ਫਿਰ ਮੋਲੇ ਦਾ ਜੀ ਉਹਦਾ ਨਾ ਆਖਿਆ ਵੀ ਚੈੱਕ ਕਰਾ ਲਿਓ ਠੀਕ ਹੈ ਜੀ ਆਪਾਂ ਨੇ ਚਲ ਬਿਲਕੁਲ ਜਾਇਰ ਕੀ ਨਹੀਂ ਹਾਂਜੀ 56000 ਦੇ ਵਿੱਚ ਪਹੁੰਚ ਗਈ 56000 ਚ ਗੱਡੀ ਕੋ ਆਪ ਦੀ ਲੇਊਗਾ ਤੇ ਪੂਰੇ 53000 ਪੂਰੇ 53000 ਠੀਕ ਹੈ ਜੀ ਹਾਂਜੀ ਲਓ ਜੀ ਅੱਜ ਮੁੱਲ ਬਿਲਕੁਲ ਹੀ ਨਾਰਮਲ ਹੈ ਬਾਜ਼ਾਰ ਦੇ ਹਿਸਾਬ ਨਾਲ ਵੇਖੀ ਤੇ ਬਾਜ਼ਾਰ ਬਾਹਰ ਚੋਂ ਤੇਜ਼ ਹੈ ਔਰ ਤੁਹਾਨੂੰ ਇਥੋਂ ਜਿਹੜੇ ਪਸ਼ੂ ਮਿਲਣਗੇ ਬਿਲਕੁਲ ਨਾਰਮਲ ਰੇਟ 'ਚ ਮਿਲ ਸਰਫ 2000 ਰੁਪਿਆ ਕਮਾਈ ਰੱਖ ਕੇ ਵਾਣਾ ਕਰ ਦੇਣਾ ਜੀ ਜਿਆਦਾ ਨਹੀਂ ਠੀਕ ਹੈ ਜੀ ਕਰੋ ਜੀ ਚੈੱਕ ਸੋਹਣੀ ਸੁਨਖੀ ਮੱਝ ਵਧੀਆ ਕੱਦ ਕਾਠ ਆਹ ਲਓ ਜੀ ਦੇਖੋ ਜਮੜੀ ਪੂਰਾ ਵੱਡਾ ਕੱਦ ਜੀ ਦੇਖ ਲਓ ਚਾਹ ਲਓ ਲਓ ਜੀ ਕਰੋ ਚੈੱਕ ਵੱਡਾ ਕੱਦ ਕੱਟ ਪੂਰਾ ਫੁੱਲ ਹੈ ਵੀ ਬੋਡੀ ਵੇਟ ਮੈਂ ਗਜਨਦਾਰ ਪੂਰੀ ਮਾਜ ਕਰੋ ਆਪਾਂ ਇਧਰੋਂ ਲਈ ਅੱਖ ਨੂੰ ਭਵੇਂ ਹਰਿਆਣੇ ਦੀ ਪੱਖ ਦੀ ਲਓ ਜੀ ਕਰੋ ਚੈੱਕ ਜੀ ਵੱਡੇ ਕੱਦ ਦੀ ਮਾਜ ਹੱਥਾਂਾਂ ਦੀ ਕੁਆਲਿਟੀ ਚੈੱਕ ਕਰ ਲਓ 7 ਕਿਲੋ ਤੋਂ ਮੌਜੂਦਾ ਤਿਆਰ ਹੋਗਾ ਜੀ 56000 ਤੋਂ 100 ਕਿਲੋਮੀਟਰ ਤੱਕ ਦੀ ਪਹੁੰਚ ਜੇ ਕੋਈ ਵੀਰ ਗੱਡੀ ਆਪਣੀ ਲਿਆ ਤੇ ਫੇਰ ਮਿਲਣੀ ਜੀ ਪੂਰੀ 53000 ਦੀ ਠੀਕ ਹੈ ਜੀ ਹਾਂਜੀ ਹਾਂਜੀ ਆਓ ਜੀ ਤਿੰਨ ਨੰਬਰ ਤੇ ਗੱਡੀ ਭਾਜੀ ਪਹਿਲਾਂ ਝੋਟੀ ਜੀ ਮੂੰਹ ਚੌਗੀ ਚਾਰ ਦੰਦ ਮੂੰਹ ਹੈ ਨਾ ਜੀ ਹਾਂਜੀ ਹਾਂਜੀ ਬਿਲਕੁਲ ਰਿੰਗ ਸਿੰਘ ਤੁਹਾਨੂੰ ਵਿਖਾ ਦ ਤੇ ਦੱਸੋ ਜੀ ਐ ਸਾਈਡ ਤੇ ਕੋਈ ਨਹੀਂ ਕੋਈ ਨਹੀਂ ਹਾਂਜੀ ਮੜਾ ਇਹਨਾਂ ਡੰਗਰ ਕਰਦੇ ਆ ਪਰਲੀ ਮਾਝਪੂਰ ਦੀ ਕੋਈ ਨਹੀਂ ਕੋਈ ਨਹੀਂ ਦੱਸੋ ਜੀ ਸੂਆ ਭਾਜੀ ਪਹਿਲਾ ਜੀ ਸੂਈ ਨੂੰ ਇਹਨੂੰ ਇਹ ਜੇ ਕੋਈ 20 25 ਕਿ ਦਿਨ ਜੀ ਬੱਚਾ ਇਹ ਮਗਰ ਕਟਣ ਤਾਜੀ ਸੂਈ ਹੈ ਨਾ ਜੀ ਤਾਜੀ ਸੂਈ ਹੈ ਲਓ ਜੀ ਬੱਚਾ ਤੁਹਾਨੂੰ ਦਿਖਾਉਣੇ ਕਰੀ ਆ ਲਓ ਜੀ ਕਰਿਓ ਚੈੱਕ ਜੀ ਦਾ ਬੱਚਾ ਇੱਕ ਨੀਲੀ ਰੇਵੀ ਦੀ ਕੱਟੀ ਵਾਲੀ ਮਾਝ ਤੋਂ ਦਿਖਾਵਾਂਗੇ ਲਓ ਜੀ ਸਾਰੀ ਭਲੇਖਾ ਲੱਗਿਆ ਉਹਦਾ ਆਖਣਾ ਇਹਦਾ 15 20 ਕਿ ਦਿਨਾਂ ਦੀ ਸੂਆ ਹੈ ਅਛੇ 15 ਮਹੀਨੇ ਦਾ ਮੈਂ ਕੰਬੀ ਨਹੀਂ ਨਾਲ ਵਾਲੇ ਮਹੀਨੇ ਤੋਂ ਅੰਦਰ ਲਾ ਲਓ ਜੀ ਕਰ ਲਓ ਚੱਕ ਜੀ ਹੈ ਨਾ ਮਗਰ ਇਹਦੇ ਕਟਾ ਠੀਕ ਮਗਰ ਕਟਾ ਹੈ ਨਾ ਜੀ ਮੋਰਾਂ ਦਾ ਝੋਟੀ ਪਿਓਰ ਪਹਿਲਣ ਪਹਿਲਾ ਸੁਆ ਤੇ ਮੂੰਹ ਚੌਗੀ ਮੂੰਹ ਚੌਗੀ ਹੈ ਨਾ ਜੀ 4 ਦੰਦੀ ਠੀਕ ਹੈ ਜੀ ਦੁੱਧ ਕਿੰਨਾ ਦੱਸਿਆ 10 ਕਿਲੋ ਜੀ ਦੁੱਧ ਭਾਜੀ ਦਾ ਹੈ ਆੱਖ ਲਾ ਕੇ ਲਵੇ 8 ਲਾ ਕੇ ਸੌਦਾ ਕਰ ਲਓ ਜੀ ਹੈ ਨਾ ਜੀ ਤੇ ਇਹਦੀ ਪਹੁੰਚ ਕਿਨੇ ਚ ਕਰਨੀ ਹੈ ਪਹੁੰਚ ਭਾਜੀ ਇਹਦੀ ਬਿਲਕੁਲ ਜੈ ਜਿਆ ਹਾਂ ਜੀ ਇਹਦਾ ਚਲੋ ਕਰਨ ਉਹਦੇਆਂ ਝੋਟੀਆਂ ਲੱਖ ਰੁਪਈਆ ਮੁੱਲ ਕਰੀਏ ਕਰੀ ਜਾਂਦੇ ਹਾਂ ਜੀ 80 85 ਕਰੀ ਜਾਂਦੇ ਜੀ ਆਪਾਂ ਜੈ ਜੈ ਇਹਦਾ ਮੁੱਲ ਜੋ ਮਰਜ਼ੀ ਕਰਗੀ ਦੀ ਆਪਾਂ ਕਰਨੀ ਆ ਤੂੰ ਦੇ 73000 ਦੇ ਵਿੱਚ ਪਹੁੰਚ 73000 ਹਾਂਜੀ ਠੀਕ ਹੈ ਜੀ ਗੱਡੀ ਕੋਲ ਦੀ ਲੈ ਆਊਗਾ ਤੇ ਪੂਰੇ 70000 ਦੇ ਮਿਲਣਗੇ ਲਓ ਜੀ ਕੋਲ ਲਓ ਜੀ ਆ ਲਿਓ ਜੀ ਕਰਿਓ ਚੈੱਕ ਦੋਸਤੋ ਚਾਰ ਦੰਦ ਪਹਿਲਾ ਸੂਆ ਤੇ ਬੱਚਾ ਦੇ ਮਗਰ ਕੱਟਾ ਕੁ ਸੂਈ ਨੂੰ ਮਹੀਨੇ ਦਾ ਟਾਈਮ ਲੱਗ ਪਗ ਹੋ ਗਿਆ ਹੋ ਗਿਆ ਜੀ ਉੱਥੇ ਬਹਿ ਜੀ ਦੋ ਹਾਲੋ ਜੀ ਵੇਖੋ ਜੀ ਇਹਦਾ ਕੱਦ ਕਾਠ ਪਿੱਠ ਪੂਰੇ ਦੀ ਚੜਾਈ ਕਰ ਲੋ ਚੈੱਕ ਨਿਖੜਵੇਂ ਚਾਰੇ ਥਾਂ ਗੈਪ ਦੇ ਵਿੱਚ ਕੋਈ ਫੋਰਸ਼ਾਨ ਦੋਸਤੋ ਪਿੱਠ ਪੂਰਾ ਵੇਖੋ ਮਾਝ ਦਾ ਕਰਮ ਵਾਲੀ ਦਾ ਆ ਲੋ ਜੀ ਪਹਿਲਾ ਸੁਆ ਚਾਰ ਦਾ ਛੋਟੀ ਬਾਈ ਜੀ ਡੱਕਿਓ ਮਣੀ ਸੀ ਬਰੇਗ ਲਾ ਕੇ ਲੈ ਜੋ ਜੀ ਆ ਲੋ ਜੀ ਕਰੋ ਚੱਕ ਰੇਂਗ ਸੇਂਗ ਬਿਲਕੁਲ ਨਿਗਾ ਨਿਗਾ ਲੋ ਜੀ ਵੇਖੋ ਜੀ ਆਜ ਮਾਹ ਬਾਈ ਦੋਸਤੋ ਬਹੁਤ ਸੋਣੀ ਛੋਟੀ ਕੱਦ ਘਾਟ ਵਧੀਆ ਵਜਰ ਮੌਜੂਦ ਵਾਲੀ ਮੱਝ ਕਰੋ ਚੱਕ ਜੀ ਹਾ ਲੋ ਜੀ 73000 ਰੁਪਏ ਦੇ ਵਿੱਚ 100 ਕਿਲੋਮੀਟਰ ਤੱਕ ਦੀ ਪਹੁੰਚ ਜਾਊਗੀ ਜੀ ਗੱਡੀ ਆਪਣੀ ਲੈਦਾ ਫਿਰ ਪੂਰੇ 70000 ਦੀ ਮੁੱਲ ਤੁਹਾਨੂੰ ਮਿਲਦੀ ਜੀ ਬਿਲਕੁਲ ਤਾਜੀ ਸੂਈ ਮੁੱਲ ਜੀ ਹਾਂਜੀ ਆਓ ਜੀ 4 ਨੰਬਰ ਤੇ ਗਾੜੀ ਭਾਜੀ ਇਹਨਾਂ ਛੋਟੇ ਭਾਵੇਂ ਦੀ డిਮਾਂਡ ਕਰਦੇ ਭੈਣ ਭਰਾ ਹਾਂਜੀ ਛੋਟਾ ਭਾਜੀ ਬਿਲਕੁਲ ਹਰ ਇੱਕ ਰੇਟ ਹੈਗਾ ਜੀ ਹਨਾ ਸਾਰਾ ਰੇਟ ਠੀਕ ਹੈ ਜੀ ਵੱਡੀ ਮਹੀ ਵੀ ਆਪਣਾ ਤੋਂ ਛੋਟੀ ਵੀ ਆ ਸਾਰਾ ਕੁਝ ਜੀ ਤੇ ਭਾਜੀ ਸੂਆ ਜੇ ਦੂਜਾ ਠੀਕ ਹੈ ਜੀ ਭੈਣ ਭਰਾਵਾਂ ਗਾੜੀ ਆ ਮੈਂ ਥੋੜਾ ਸਾਂਭੀ ਘਾਟਿਆ ਠੀਕ ਹੈ ਸਾਂਭ ਤੋਂ ਬੱਚਾ ਇਹਦਾ ਮਰ ਗਿਆ ਆਪਾਂ ਆ ਵੇਖੀ ਮੈਂ ਤਾਜੀ ਸੂਈ ਜੇ ਕੋ 15 20 ਦਿਨਾਂ ਦੀ ਵੱਤ ਜੀ ਤੇ ਬੱਚਾ ਇਹਦਾ ਮਰ ਗਿਆ ਤੇ 부ਛੀ ਬਣਾਈ ਆ ਅੱਜ 부ਛੀ ਹੈ ਨਾ ਜੀ ਗਾੜੀ ਰੱਖ ਦੋ ਉਸੇ ਵਾਲੇ ਮਿਲਦੀ ਕੋਈ ਟੀਕਾ ਨਹੀਂ ਕੋਈ ਭੜਾ ਨਹੀਂ ਕੋਈ ਵੰਗਾ ਨਹੀਂ ਠੀਕ ਹੈ ਜੀ ਹਾਂਜੀ ਹਾਂਜੀ ਦੁੱਧ ਕਿੰਨਾ ਹੋਣ ਤਿਆਰ ਦੁੱਧ 7 ਲੀਟਰ ਲਾ ਦੇ ਕੋ ਦੋ ਡੱਡਾ ਚੰਨ ਲਾ ਦੇ ਕੋ ਹਨ ਜੀ 7 ਲਾ ਲੇ ਪੱਕਾ ਠੀਕ ਹੈ ਜੀ ਹਾਂਜੀ ਹਾਂਜੀ ਤੇ ਆਹ ਦੀ ਥਣਾ ਦੀ ਕੁਆਲਿਟੀ ਇਹਦਾ ਮੋਲ ਕਿੰਨਾ ਕਰਨਾ ਵੇ ਰਿਆ ਇਹਦਾ ਬਿਲਕੁਲ ਜਾਇਜ਼ ਜ਼ਰੂਰ ਕਰੋ ਜੀ ਨਹੀਂ ਨਹੀਂ ਜ਼ਰੂਰ ਜੀ ਜ਼ਰੂਰ ਕਰਨਾ ਚਾਹੀਦਾ ਹੈ ਕਰਨਾ ਚਾਹੀਦਾ ਜੀ ਕਰਨਾ ਚਾਹੀਦਾ ਬਿਲਕੁਲ ਭਾਈ ਹਾਂਜੀ ਸਰ ਬੋਲੋ ਜੀ ਹਾਂਜੀ ਮੈਂ ਕਰ ਦਿੱਤੀ ਪਹੁੰਚ 50 ਜਿਹੜੀ ਮੈਂ ਥੋੜਾ ਨੋਰਮਲ ਜਿਹਾ ਲੀ ਜਿਹਦੇ ਮਾਈਦੇ ਖਤ ਦੇ ਹਿਸਾਬ ਨਾਲ ਲੀ ਅੱਛਾ ਜੀ ਹਾਂ ਪੂਰੇ 43000 ਦੇ ਵਿੱਚ ਪਹੁੰਚ ਜੀ ਅੱਛਾ ਜੀ ਗੱਡੀ ਕੋ ਆਪਦੇ ਲੋ 40000 ਦੇ ਦੇ 40000 ਮੈਂ ਹੈ ਨਾ ਜੀ 7 ਕਿਲੋ ਦੁੱਧ ਪਕਾ ਲੋਇਆ 7 ਕਿਲੋ ਦੁੱਧ ਹਾਂ ਜੀ ਇਹ ਮਿਲਦੀ ਜੀ ਸੁਈ ਨੂੰ 15 ਦਾ ਟਾਈਮ ਬਸੇ ਹਾਂ ਆਪਣੀ ਗਰੰਟੀ ਹੋਊਗੀ ਜੀ ਫੁੱਲ ਠੀਕ ਹੈ ਜੀ ਹਾਂ ਆ ਲੋ ਜੀ ਕਰੋ ਚੱਕ ਜੀ ਆਵੇਂ ਇਦਾਂ ਮੰਨ ਲੋ ਜਦਾਂ ਵੇਖ ਲੋ ਹਾਂ ਠੀਕ ਹੈ ਆ ਲੋ ਜੀ ਆ ਦੋਸਤੋ ਕਰੋ ਚੱਕ ਜੀ ਇਦਾਂ ਨੇ ਚਟਣਾ ਪਸ਼ੂਆਂ ਦੇ ਬੱਚੇ ਖਰਮ ਹੋ ਜਾਂਦੇ ਆ ਇਦਾਂ ਨੇ ਚਟਣਾ ਹਾਂ ਚਟ ਕੇ ਉਸੇ ਵੇਲੇ ਮੰਨ ਲੋ ਥੱਲੇ ਬਹਿ ਜੋ ਲਾ ਗਾੜੀ ਰੱਖਿਆ ਤੇ ਮੇਰੇ ਕੋਲ ਠੀਕ ਹੈ ਲੋ ਜੀ ਕਰੋ ਚੱਕ ਜੀ ਹਾਂ ਜੀ ਹਾਂ ਆ ਲੋ ਜੀ ਕਰੋ ਜੀ ਚੱਕ ਵੇਖੋ ਜੀ ਸੁਵਾ ਦੁੱਧਾ ਸ਼ਾਮ ਤੋਂ ਥੋੜੀ ਜਿਹੀ ਕੱਚੀ ਰਹੀ ਹੈ ਹਾਂਜੀ ਇਹ ਆਉਂਦੀ ਜਫਰਾਵਾਦੀ ਜੀ ਅੱਛਾ ਜੀ ਦੁੱਧ ਆਠਿਆ 7 ਲਾਵੇ ਦੁੱਧ ਚੰਗਾ ਜੀ ਮੈਂ ਪਉਂਗੀ 7 ਕਿਲੋ ਦੁੱਧ ਮੰਨ ਕੇ ਸੌਦਾ ਕਰ ਲਿਆ ਹੈ ਨਾ ਹਾਂਜੀ ਹਾਂਜੀ ਰੇਟ ਵੀ ਬਿਲਕੁਲ ਨਾਰਮਲ ਹੈ ਜੀ 43000 ਚ ਪਹੁੰਚ ਦੁੱਧ ਆਠਿਆ 7 ਲਾਵੇ ਕੋਈ ਇਹ ਜੇ ਸਿਆਲ ਦੇ ਤੋਹਫੇ ਹਾਂਜੀ ਭਾਜ ਸਾਰੇ ਹੈਗੇ ਆਪਣੇ ਤੁਹਾਡੇ 43000 ਚ ਪਹੁੰਚ ਜੇ ਕੋਈ ਮੈਂ ਨਾ ਅੱਜ 10 12 ਲੀਟਰ ਵਾਲੀ ਮਹੀਂ ਵੀ ਹੈਗੀ ਐ ਨੀਲੀ ਰਾਵੀ ਦੀ ਕੱਟੀ ਵਾਲੀ ਪਹੁੰਚ 43 ਜੀ ਕੀਤੀ ਵੀਰੇ 43 ਚ 14 ਚ ਆਲੀ ਅੱਜ ਪਹੁੰਚ ਜੀ ਬਿਲਕੁਲ ਨਿਕਾਲ ਜੀ 4340 ਕਰੋ ਬਿਲਕੁਲ ਜੈ ਜੀ ਦੁੱਧ ਮਿਲ ਜਣਾ ਜੀ ਤੁਹਾਨੂੰ 43000 ਰੁਪਏ ਦੇ ਵਿੱਚ ਹਾਂਜੀ ਹਾਂਜੀ ਛੋੜ ਪਹੁੰਚ ਛੱਡ ਦੋ 40000 ਕੀ ਮੱਝ ਮਿਲ ਜਣੀ ਹੈ ਜੀ ਹਾਂਜੀ ਹਾਂਜੀ ਆਓ ਜੀ ਪੰਜ ਨੰਬਰ ਮਾੜਾ ਕਰਿਓ ਬੰਦ ਇੱਕ ਮਿੰਟ ਕਰ ਲੀਏ ਸਰ ਹਾਂਜੀ ਗੱਡੀ ਭਾਜੀ ਇੱਕ ਮਿੰਟ ਹਾਂਜੀ ਬਿੱਲੀ ਮਨ ਕੀ ਅੱਖ ਜੀ ਲਓ ਜੀ ਕਰ ਲਓ ਚੱਕ ਜੀ ਹਾਂ ਜੀ ਨੀਲੀ ਰਾਵੀ ਦੇ ਪੱਕ ਚਾਉਂਦੀ ਜੀ ਮੈਂ ਹਾਂ ਜੀ ਕੁਝ ਨਿਸ਼ਾਨੀਆਂ ਰੱਖਦੀ ਹਾਂ ਪਰੋਸ ਨੀਲੀ ਰਾਵੀ ਜਿਹੜੀ ਕੱਟੀ ਆ ਪਿਓਰ ਨੀਲੀ ਰਾਵੀ ਅੱਛਾ ਇਹਦੇ ਮਗਰ ਕੱਟੀ ਹੈ ਜੀ ਕੱਟੀ ਪਿਓਰ ਨੀਲੀ ਰਾਵੀ ਤੇ ਦੁੱਧ ਹੋਊਗਾ 11 12 ਲੀਟਰ ਅੱਛਾ ਜੀ ਤੇ ਪੱਕਾ ਦੁੱਧ ਜਿਹੜਾ ਉਹ ਦਾਹ ਲਾਲੇ ਕੋਈ ਠੀਕ ਹੈ ਜੀ ਹਾਂ ਜੀ ਹਾਂ ਜੀ 11 12 ਕਿਲੋ ਦੁੱਧ ਤਿਆਰ ਹੈ ਜੀ ਹਾਂ 11 12 ਲੀਟਰ ਆ ਪੱਕਾ ਦਾਹ ਲਾਲੇ ਕੋਈ ਹਾਂ ਜੀ ਤੇ ਕਿੰਨਾ ਮੰਨ ਕੇ ਸੌਦਾ ਕਰ ਲਈ ਕੋਈ ਵੀ ਭਾਜੀ 10 ਮੰਨ ਕੇ ਸੌਦਾ ਕਰ ਲੈਣਾ ਜੀ ਬੱਚਾ ਮਗਰ ਕੱਟੀ ਬੱਤੀ ਹਾਂ ਕੱਟੀ ਵੇ ਪਾ ਵਿਖਾ ਦਨੇ ਹਾਂ ਵਿਖਾ ਦਿਓ ਕੱਟੀ ਨੂੰ ਸੇ ਮੈਂ ਸੂਈ ਨੂੰ ਕੋਈ 20 25 ਕਿ ਦਿਨ ਹੋਏ ਆ ਮਹੀਨੇ ਆ ਆ ਕੱਟੀ ਬੱਦੀ ਸਾਹਮਣੇ ਨੀਲੀ ਰਾਵੀ ਪਿਓਰ ਫੁੱਲ ਨੀਲੀ ਰਾਵੀ ਦੀ ਕੱਟੀ ਕਰ ਆ ਲਓ ਜੀ ਦੇਖੋ ਜੀ ਪੂਰੀਆਂ ਭਾਜੀ ਸਾਰੀਆਂ 100% ਨੀਲੀ ਰਾਵੀ ਕੱਟੀ ਜੀ ਕੱਟੀ ਦਾ ਮੂੰਹ ਹੀ ਆ ਲਓ ਜੀ ਦੇਖੋ ਜੀ ਪਿਓਰ ਨੀਲੀ ਰਾਵੀ ਲਓ ਜੀ ਕਰ ਲਓ ਚੱਕੇ ਦੋਸਤ ਆ ਜੋ ਜੀ ਮਾਜਲੇ ਬਸ ਪੈਣਾ ਦੀ ਬੜੀ ਡਿਮਾਂਡ ਹੁੰਦੀ ਕੱਟੀ ਵਾਲੀ ਮੈਂ ਨੇ ਕੱਟੀ ਵਾਲੀ ਮਾਈ ਤੋਂ ਵੀ ਨੀਲੀ ਰਾਵੀ ਨਾਲੇ ਹਾਂਜੀ ਹਾਂਜੀ ਸਾਰੇ ਆਪਣੇ ਤੋਂ ਹੁੰਦਾ 6 ਵਾਲੀ ਹੈਗੀ ਆ 7 ਵਾਲੀ ਹੈਗੀ ਆ 12 ਲੀਟਰ ਵਾਲੀ ਹੈਗੀ ਆ ਲਓ ਜੀ 10 ਲੀਟਰ ਮੰਨ ਕੇ ਕੋਈ ਭੈਣ ਭਰਾ ਸੋਗਾ ਨਹੀਂ ਦੁੱਧ 11 12 ਲੀਟਰ ਜਾਂ 10 ਮੰਨੇ ਕੋਈ ਠੀਕ ਹੈ ਜੀ ਹਾਂਜੀ ਹਾਂਜੀ ਤੇ ਇਹਦਾ ਬਰਿਆਮ ਜੀ ਮੁੱਲ ਕੰਨਾ ਕਰਨਾ ਮੁੱਲ ਭਾਜੀ ਜੇ ਤੇ ਅੱਡੇ ਤੇ ਆਪਾਂ ਵੇਨੇ ਹੀ ਆ ਸਾਰੇ ਜੀ 10 12 ਲੀਟਰ ਵਾਲੀ ਮਹੀ ਦਾ ਤੁਹਾਨੂੰ ਪਤਾ ਜਿਹੜਾ ਭਾਅ ਚੱਲੰਦੇ ਆ ਹਾਂਜੀ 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 ਪਰ ਆਪਾਂ ਜਾਇਜ਼ ਆਈ ਆ ਤੇ ਜਾਇਜ਼ ਹੀ ਦੇਣੀ ਆ ਠੀਕ ਹੈ ਜੀ 100 ਰੁਪਏ ਛੋਟ ਹੋਣੀ ਏ ਠੀਕ ਹੈ ਮਗਰੋਂ ਜਾ ਕੇ ਕੋਪੋਚ ਆਵੇ 2000 ਮਨਾ ਫੇਣਾ ਆਪਾਂ ਮੱਝ ਦੇਣੀ ਆ ਰੋਕੋ ਜਿਆਦਾ ਨਹੀਂ ਆਪਾਂ ਲੈਣਾ ਠੀਕ ਹੈ ਜੀ ਇਹਦੀ ਪੂਰੇ 78000 ਦੇ ਵਿੱਚ ਪਹੁੰਚ ਜੇ 78000 ਦੇ 100 ਕਿਲੋਮੀਟਰ ਦੀ ਗੱਡੀ ਕੋ ਆਪ ਦੀ ਲੇਊਗਾ ਪੂਰੇ 75000 ਦਿਮਾਈ ਦੇ ਠੀਕ ਹੈ ਜੀ ਲਿਓ ਜੀ ਕਿਡੋ ਵਾਰੀ ਕਰੂ ਜੇਕਰ ਦੋ ਦੋਸਤੋ 10 ਕਿਲੋ ਮੰਨ ਕੇ ਕੋਈ ਵੀ ਵੀਰ ਭੈਣ ਭਰਾ ਸੱਭਾ ਕਰ ਲੇ ਬੱਚਾ ਮਗਰ ਪਿਓਰ ਨੀਲੀ ਰਾਵੀ ਕੱਟੀ 78000 ਰੁਪਏ ਦੇ ਵਿੱਚ ਪਾਜੀ ਪਾਜੀ 10000 ਰੁਪਿਆ ਦੇ ਕੱਟੀ ਦੇ ਮੋਲੇ ਜੀ ਤੇ ਜੇ ਕੋਈ ਦੋਸਤੋ ਗੱਡੀ ਵੀਰ ਆਪੀ ਲੈ ਕੇ ਆਇਂਦਾ ਫੇਰ 75000 ਰੁਪਏ ਦੇ ਤੁਹਾਨੂੰ ਮੱਝ ਮਿਲਣੀ ਹੈ 10 ਲੀਟਰ ਦੋ ਦੋ ਤਿਆਰ ਮੈਨਾਈ ਦੋ ਡੰਗ ਚੋਕੇ ਖੜੇ ਤੈਨ ਆਪਣੇ ਘਰੇ ਆ ਲੋ ਜੀ ਕਰਿਓ ਚੈੱਕ ਜੀ ਜੇ ਦੁੱਧ ਹੋਊਗਾ ਤੇ ਲੈ ਜੇ ਨਹੀਂ ਤੇ ਤੇਲ ਖਰਚਾ ਦਵਾਂਗੇ ਆਪਾਂ ਆ ਲੋ ਜੀ ਕਰਿਓ ਚੈੱਕ ਜੀ ਬਿੱਲੀ ਮਣਕੀ ਅੱਖ ਵਿੱਚ ਲੋ ਜੀ ਵੇਖੋ ਜੀ ਇਹ ਬੱਚੇ ਦਾ ਜਿਆਦਾ ਕਰੂਗੀ ਹਨਾ ਜੀ ਹਾਂਜੀ ਹਾਂਜੀ ਲੋ ਜੀ ਕਿਉਂਕਿ ਸੱਚ ਜੀ ਸੁਈਏ ਨੇ ਆ ਲੋ ਜੀ ਕੱਟੀ ਮਗਰ ਨੀਲੀ ਰੈਵੀ ਦੀ ਬਹੁਤ ਕੁਆਲਟੀ ਦੀ ਕੱਟੀ ਲੋ ਜੀ ਹਾਂਜੀ ਬ੍ਰਾਹਮ ਜੀ ਇਹ ਭਾਜੀ ਅਗਲੇ ਥਾਂ ਦੀ ਨਾ ਹਾਂ ਕਬੈਣੀ ਵਾਲੇ ਅਗਲੇ ਥਾਂ ਦੀ ਮੱਝ ਤੇ ਲੜਿਆ ਇਹ ਬੈਣੀ ਵਾਲੇ ਕੁ ਉਲਟੇ ਬੈਣੀ ਵਾਲੇ ਨਹੀਂ ਕਬੈਣੀ ਵਾਲੇ ਬੈਣੀ ਵਾਲੇ ਤੇ ਬੈਣੀ ਆ ਆ ਜਿਹਦੇ ਲਈ ਜਿਹਦੇ ਲਈ ਬੰਨੇ ਬਈ ਦਾ ਹਾਂ ਬੈਣੀ ਵਾਲਾ ਪਾਸੇ ਬੈਣੀ ਵਾਲਾ ਬੰਨਾ ਅਗਲੇ ਥਾਂ ਦੇ ਸੇ ਲੜਿਆ ਲਾ ਸਣ ਦੁੱਧ ਮੈਂ ਥੱਲੇ 9-10 ਲੀਟਰ ਦੇ 8 ਲਾਵੇ ਕੋਈ ਮਤਲਬ ਜਿਹੜਾ ਅਗਲਾ ਥਾਂ ਨੂੰ ਬਿਲਕੁਲ ਬੰਦੇ ਜੀ ਹਾਂ ਬੰਦੇ ਜੀ ਤੇਲ ਖਣ ਹੈ ਨਾ ਹਾਂ ਤੇ ਲੜਦੇ ਸਾਬ ਤੇ ਲੜਿਆ ਜੀ ਨੋ ਜੀ ਹਾਂ ਦੁੱਧ 9 ਕਿਲੋ ਜੀ ਦੁੱਧ 9-10 ਕਿਲੋ 8 ਲਾਵੇ ਪੱਕਾ ਕੋਈ 8 ਮੰਨ ਕੇ ਸੌਦਾ ਕਰ ਲਿਖ ਮਗਰ ਇਹਦੇ ਕਟਾ ਅੱਛ ਆ ਬਚਾਓ ਆਉਜੀ ਬਚਾਓ ਖਾਓ ਜੀ ਨੂੰ ਕੋ 20 ਦਿਨ ਲਾਲੇ ਕੋ 10 15 ਦਿਨ ਲਾ ਹੋਏ ਆ ਮਹੀਨੇ ਤੋਂ ਅੰਦਰ ਆ ਆ ਲੋ ਜੀ ਬਚਾ ਦਾ ਕਟਾ ਜੀ ਹਾਂਜੀ ਹਾਂ ਠੀਕ ਹੈ ਜੀ ਦੋਸਤੋ ਜਿਹੜਾ ਬਹਿਣੀ ਵਾਲੇ ਪਾਸੇ ਦਾ ਮੂਰਲਾ ਥਾਨ ਹੈ ਉਹ ਬਿਲਕੁਲ ਬੰਦ ਆ ਤਿੰਨਾ ਥਾਨਾਂ ਦੇ ਦੋ ਤੋਂ ਹੁੰਦਾ ਜੀ 9 ਕਿਲੋ ਹੈ ਨਾ ਜੀ ਹਾਂਜੀ 8 ਕਿਲੋ ਲਾਵੇ 8 ਕਿਲੋ ਮੰਨ ਕੇ ਕੋ ਸੌਦਾ ਕਰ ਲੇ ਤੇ ਕਿੰਨਾ ਦਾ ਰੇਟ ਕਰਨਾ ਜੀ ਰੇਟ ਭਾਜੀ ਇਹਦਾ ਜੈ ਜੀ ਆ ਬਿਲਕੁਲ ਹਾਂਜੀ ਜੇ ਚੌਥਾ ਨਹੀਂ ਮਈ ਹੁੰਦੀ ਤਾਂ ਫਿਰ ਤੇ ਆਪਾਂ ਦੇਣੀ ਹੀ 80-85 ਹਜ਼ਾਰ ਦੀ ਜੀ ਹੁਣ ਮੋਲਾ ਪਾਇਦਾ ਜੋ ਮਰਜ਼ੀ ਕਰੀਏ ਹਾਂਜੀ ਪੂਰੇ 63000 ਦੇ ਵਿੱਚ ਪਹੁੰਚ 63000 ਦੀ ਜੀ ਹਾਂ ਲਓ ਜੀ ਅੱਜ ਦੀ ਗੱਡੀ ਕੋ ਆਪ ਦੀ ਲੈਓ ਪੂਰੇ 60 ਹਜ਼ਾਰ ਦੀ ਮੈਂ ਦੇਣੀ ਮੁੱਲ ਸਾਰੇ ਹੈਗੇ ਜੀ ਹਾਂਜੀ 40000 ਤੋਂ ਲੈ ਕੇ 78000 ਤੱਕ ਮੁੱਲ ਹੈਗਾ ਜੀ ਹਰ ਇੱਕ ਬਜਟ ਦੇ ਵਿੱਚ ਮੁੱਲ ਲੈ ਲਓ ਜੀ 63000 ਦੇ ਵਿੱਚ ਪਹੁੰਚ 100 ਕਿਲੋਮੀਟਰ ਤੱਕ ਗੱਡੀ ਕੋ ਆਪ ਦੀ ਲੈਓ 60 ਹਜ਼ਾਰ ਦੀ ਮੈਂ ਦੇਣੀ 60 ਹਜ਼ਾਰ ਦੀ ਮੱਝ ਮਿਲ ਜਣੀ ਹੈ ਨਾ ਜੀ 2 ਕਿਲੋ ਦਾ 8 ਕਿਲੋ ਤੋਲ ਕੇ ਲੈ ਜੇ ਆਪਣੇ ਘਰੋਂ ਠੀਕ ਹੈ ਜੀ ਸਿਰਫ ਇੱਕ ਥਾਣ ਘਾਟਿਆ ਅਗਲਾ ਜਿਹੜਾ ਥਾਣ ਬਿਲਕੁਲ ਬੰਦ ਹੈ ਹਾਂਜੀ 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 ਤਿੱਲ ਕਾ ਕੇ ਰੇਟ ਮੈਂ ਨਾ ਜੀ ਮੈਂ ਆਪਾਂ ਲੇਟ ਚ ਹੋਈ ਆ ਜੀ ਟਾਈਮ ਤੇ ਮੈਂ ਵੇਖੋ ਤੇ ਐ ਬਣਦੀ ਆ ਵੀ ਜਿਵੇਂ ਨਾ ਮੈਂ ਹਲੋ ਜੀ ਹਜੇ ਸੂਣ ਵਾਲੀ ਹੁੰਦੀ ਠੀਕ ਹੈ ਜੀ ਗੱਬਣਾ ਨੂੰ ਚੜਾ ਲਈ ਫਿਰ ਠੀਕ ਹੈ ਠੀਕ ਆਓ ਜੀ ਦੋਗੇ ਕਿਦਸਾ ਜੀ ਕਾ ਝੋਟੀਏ ਦੂਜੇ ਸਵੇ ਦੂਜਾ ਸਵੇ ਜੀ ਹਾਂ ਅੱਛਾ ਜੀ ਤੇ ਬਚਾ ਨਹੀਂ ਹੈ ਗਾਇਰਾ ਤੇ ਮਿਲਦੀ ਭਾੜੇ ਤੇ ਅੱਛਾ ਇਹ ਭਾੜੇ ਤੇ ਮਿਲਦੀ ਹੈ ਨਾ ਜੀ ਹਾਂਜੀ ਹਾਂਜੀ ਠੀਕ ਹੈ ਜੀ ਸੂਈ ਨੂੰ ਇਹਨੂੰ ਕੋਈ ਕੋਈ ਤਿੰਨ ਕੁ ਮਹੀਨੇ ਦੁੱਧ ਕੰਨਾਂ ਜੀ ਦੁੱਧ ਥੱਲੇ ਪੱਕਾ 8 ਲੀਟਰ ਜਾਂ 7 ਲਾ ਦੇ 7 ਮੰਨ ਕੇ ਸੌਦਾ ਕਰੇਗੇ ਨਾ ਜੀ ਠੀਕ ਹੈ ਜੀ ਦੱਸੋ ਜੀ ਇਹਦਾ ਮੁੱਲ ਮੁੱਲ ਇਹਦਾ ਵੀ ਜਾਇਜ਼ ਆ ਬਿਲਕੁਲ ਹਾਂਜੀ ਇਹਦੀ ਵੀ ਕੋਈ 55 ਨਹੀਂ 60 ਨਹੀਂ ਪੂਰੇ 53000 ਦੇ ਵਿੱਚ ਪਹੁੰਚ 53000 ਹੈ ਨਾ ਜੀ ਗੱਡੀ ਕੋ ਆਪ ਜੀ ਲੈ ਆਊਗਾ ਪੂਰੇ 50 5000 ਦੇ ਵਿੱਚ ਮਿਲਦੀ ਹੈ ਜੀ ਲਓ ਜੀ ਤੋਰੋ ਜੀ 7 ਲੀਟਰ ਦੁੱਧ ਦੋਸਤੋ ਮੰਨ ਕੇ ਕੋਈ ਵੀ ਵੀਰ ਭੈਣ ਭਰਾ ਸੌਦਾ ਕਰ ਸੂਆ ਦੂਜਾ ਸੂਈ ਦੇ ਬੱਚਾ ਨਹੀਂ ਜੇਗਾ ਭਾੜੇ ਦੇ ਮਿਲਦੀ ਜੀ 52000 ਦੇ ਵਿੱਚ 100 ਕਿਲੋਮੀਟਰ ਤੱਕ ਦੀ ਪਹੁੰਚ ਤੇ ਜੇ ਕੋਈ ਵੀਰ ਗੱਡੀ ਆਪਣੀ ਲਿਆ ਫੇਰ ਪੂਰੇ 50000 ਰੁਪਏ ਮੱਝ ਮਿਲ ਜਣੀ ਤੈਨੂੰ ਆਹ ਲੋ ਜੀ ਕਰੋ ਜੀ ਚੈੱਕ ਸੂਆ ਪਹਿਲਾ ਝੋਟੀ ਦਾ ਜੀ ਅੱਛਾ ਪਹਿਲਾ ਸੂਆ ਪਹਿਲਾ ਸੂਆ ਪਲੇ ਖਾਲਾ ਗਿਆ ਪਹਿਲਾ ਕੋ ਦੂਜਾ ਲਾ ਲੇ ਠੀਕ ਹੈ ਠੀਕ ਹੈ ਚਲੋ ਜੀ ਉਹ ਤੁਹਾਡੇ ਸਾਹਮਣੇ ਹੈ ਜੀ ਹਾਂ ਜੀ ਨਾਲੇ ਜੀ ਕਰੋ ਚੈੱਕ ਜੀ ਬਿਲਕੁਲ ਨਾਰਮਲ ਰੇਟ ਹੈ ਜੀ ਗੋ ਬਣੀ ਦਸੀ ਉਹਨਾਂ ਮਹੀਨੇ ਦੀ ਆਪਾਂ ਨਹੀਂ ਕੋਈ ਗਰੰਟੀ ਆਪਾਂ ਦੁੱਧੇ ਹਸਾਣ ਦੇ ਠੀਕ ਹੈ ਜੀ ਦੁੱਧ ਆਠ ਆ ਠੀਕ ਹੈ ਜੀ ਸੱਤ ਲਾ ਦੇ ਆਓ ਜੀ ਇਹ ਦੋਵਰੀ ਹਾਂਜੀ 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 ਇਹ ਮੱਝ ਵੇਗੀ ਹੈ ਅੱਛਾ ਵੇਖੀ ਜੀ ਇਹ ਵੇਗੀ ਠੀਕ ਹੈ ਠੀਕ ਹੈ ਸੱਤ ਮਾਜ ਆ ਜਪਾਂ ਬਖਾਤ ਦੇ ਲਿਖਣਾ ਹਾਂਜੀ ਹਾਂਜੀ ਬ੍ਰਹਮ ਜੀ ਦੱਸੋ ਜੀ ਇਹਦਾ ਸੂਆ ਪਹਿਲਾ ਜੀ ਪਹਿਲਾ ਸੂਆ ਜੀ ਸੂਈ ਨੂੰ ਇਹਨੂੰ 20 25 ਦਿਨ ਆਏ ਜੀ ਅੱਛਾ ਇਹਦੇ ਮਗਰ ਬਚਾਗਾ ਜੀ ਇਹਦੇ ਮਗਰ ਕਟਾ ਕਾਕਾ ਇਹ ਦੇ ਮਗਰ ਆਓ ਜੀ ਬਚਾ ਵਖਾਈ ਆ ਲੈ ਜੀ ਕਟਾ ਦੇ ਮਗਰ ਦੇ 20 25 ਦਿਨ ਦਾ ਟਾਈਮ ਹੋ ਗਿਆ ਸੂਈ ਨੂੰ ਹਾਂਜੀ ਹਾਂਜੀ ਲਓ ਜੀ ਆਓ ਜੀ ਮਾਜਲੇ ਹਾਂਜੀ ਦੁੱਧ ਕੇ ਮੈਂ ਜੀ ਦੁੱਧ ਭਾਜੀ ਆਠ ਆ ਆਠ ਲਾਵੇ ਕੋਈ ਹਾਂ 7 ਬਣ ਕੇ ਸੌਦਾ ਕਰੀਏ ਹੈਨਾ ਜੀ ਹਾਂ ਦੱਸੋ ਜੀ ਰੇਟ ਦਾ ਰੇਟ ਭਾਜੀ ਇਹਦਾ 73000 ਦੇ ਵਿੱਚ ਪਹੁੰਚ ਗੱਡੀ ਕੁਆਲਟੀ ਉਹ 70000 ਦੀ ਚੋ 70000 ਦੀ ਮਿਲਣੀ ਹੈਨਾ ਜੀ ਹਾਂਜੀ ਹਾਂਜੀ ਲਓ ਜੀ ਕਰੋ ਚੱਕ ਸੂਆ ਪਹਿਲਾਂ ਜੀ ਹਾਂਜੀ ਲਓ ਜੀ ਵੇਖੋ ਜੀ ਇਹਦਾ ਪਿੱਠ ਪੂੜਾ ਦੇ ਵੀ ਦੱਸੋ ਮੇਰੇ ਕੋਲ ਤਾਜੀ ਸੂਈ ਜੀ ਲਓ ਜੀ ਕਰ ਲਓ ਚੱਕ ਜੀ 73000 ਰੁਪਏ ਦੇ ਵਿੱਚ 100 ਕਿਲੋਮੀਟਰ ਤੱਕ ਦੀ ਪਹੁੰਚ ਜੀ ਹਨਾ ਜੀ ਹਾਂ ਜੀ ਆ ਲਓ ਜੀ ਚੌਗੀ ਝੋਟੀ ਹੈ ਜੀ ਅੱਛਾ ਚਾਰ ਬੰਦੇ ਜੀ ਹਾਂ ਜੀ ਲਓ ਜੀ ਛੋਟਾ ਬੱਚਾ ਹੈ ਚਾਰ ਦੰਦ ਪਹਿਲਾ ਸੁਆ ਬੱਚਾ ਮਗਰ ਕਟਾ 7 ਕਿਲੋ ਦੁੱਧ ਜੀ ਮੌਕੇ ਦਾ ਤਿਆਰ ਲਓ ਜੀ ਕਰੋ ਜੀ ਚੱਕ ਆਠ ਨਗ ਤਾਂ ਦਿਖਾਤੇ ਆ ਕੱਲੇ-ਕੱਲੇ ਨਵਦੀ ਡਿਟੇਲ ਸਾਰੀ ਤੁਹਾਨੂੰ ਬਾਈ ਨੇ ਦੱਸਦੀ ਐ ਸੂਏ ਸਵਾਏ ਪਹੂਆ ਇੱਕ ਟਾਈਮ ਦੋ ਟਾਈਮ ਚੋਕੇ ਤਸੱਲੀ ਕਰਨੀ ਤੁਹਾਡਾ ਹੱਕ ਐ ਫਰਜ਼ ਐ ਜਰੂਰ ਕਰਿਆ ਕਰੋ ਐਡਰੈਸ ਇੱਕ ਵਾਰੀ ਬਾਈ ਦਾ ਫੇਰ ਬੋਲ ਦੇਣਾ ਪਿੰਡ ਝਾਮਕੇ ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਨਾਮ ਆ ਭਾਜੀ ਦਾ ਪ੍ਰਤਾਪ ਸਿੰਘ ਸ਼ਾਹ ਫੋਨ ਨੰਬਰ ਇੱਕ ਵਾਰੀ ਭਾਜੀ ਫੇਰ ਬੋਲੋ ਜੀ ਫੋਨ ਨੰਬਰ 96847412768474127 ਜੀ ਬਾਕੀ ਹੱਥ ਜੋੜ ਕੇ ਉਹ ਬੇਨਤੀ ਇਹ ਵੀਡੀਓ ਪਰਿਵਾਰ ਦੇ ਵਿੱਚ ਬੈਠ ਕੇ ਤੇ ਵੇਖੋ ਤੇ ਫਿਰ ਸਾਈ ਬਿਆਨਾ ਪਾਓ ਠੀਕ ਹੈ ਜੀ ਬਿਆਨੇ ਦਾ ਸਮਾਂ ਸੀਮਤ ਹੋਊਗਾ 24 ਘੰਟਿਆਂ ਦਾ ਠੀਕ ਹੈ ਜੀ ਘਰੇ ਆ ਕੇ ਇੱਕ ਦੋ ਟਾਈਮ ਚੋ ਕੇ ਅਫਸਲੀ ਕਰ ਜੀ ਅਫਸਲੀ ਕਰ ਹਾਂ ਜੀ ਠੀਕ ਹੈ ਧੰਨਵਾਦ ਜੀ